ਲਾਸਟ ਟਾਈਮ ਵੀ ਆਪਣੀ ਬਰੋਕਲੀ ਹੋਈ ਨਹੀਂ ਜਿਹੜੀ ਲਾਈ ਸੀ, ਇਹ ਨਵੇਂ ਬੀ ਮੰਗਾਏ ਨੇ। ਇੰਨੇ ਕਿੰਨੇ ਦੇਖੋ ਤੁਸੀਂ ਗਿਣ ਸਕਦੇ ਹੋ ਸਕਰੀਨਸ਼ਾਟ ਲੈ ਕੇ। ਇੰਨਾ ਲਿਫਾਫਾ ਐਡਾ ਬੜਾ ਹੁੰਦਾ, ਬੀ ਭੋਰਾ ਪਾ। ਲੈਟਸ ਲਾਤੀ?
ਨਹੀਂ ਲਾਉਣਾ, ਆ ਪਿਆ ਲੈਟਸ ਨੇ।
ਅੱਛਾ, ਚੁਕੰਦਰ ਚੁਕੰਦਰ ਸੋਹਣੇ ਹੋ ਗਏ, ਥੋੜੀ ਬਹੁਤੀ ਲੈਟਸ ਉਧਰ ਹੋ ਗਈ, ਹੁਣ ਜ਼ਿਆਦਾ ਵੱਡਾ ਹੋ ਗਿਆ।
ਲੈ ਇੰਪੋਰਟਡ ਬਰੋਕਲੀ ਆ।
ਪਾ ਗੋਭੀ ਕਿੱਡੀ ਵੱਡੀ ਹੋਈ ਪਈ ਹੈ, ਕਿੰਨੀ ਜਗ੍ਹਾ ਘੇਰੀ ਪਈ ਆ।
ਕਿੰਨਾ
ਇੱਧਰ ਕੀ ਆ ਵੀ ਤੁਹਾਡੇ ਪਿੱਛੇ?
ਇਹੀ ਉਹ ਨੇ
ਇਹ ਸ਼ਲਗਮ ਬਾਹਲਾ ਪੱਤਾ ਹੁੰਦਾ ਸ਼ਲਗਮ ਦਾ, ਉਧਰ
ਸ਼ਲਗਮਾਂ ਦੇ ਪੱਤੇ ਕਿੱਡੇ ਕਿੱਡੇ ਨੇ
ਹਾਂ।
ਵੀ ਤਾਂ ਗਾਹ ਪਿਆ ਪਿਆ ਪਿੱਛੇ।
ਆ, ਇਹਦੇ ਵੀ ਕਿੱਡੇ ਕਿੱਡੇ ਹੋਏ ਪਏ ਨੇ ਬੀਟਰੂਟ ਦੇ।
ਪਰ ਸ਼ਲਗਮਾਂ ਦਾ ਟੇਸਟ ਮੂਲੀਆਂ ਵਾਲਾ ਆਉਂਦਾ ਨਾ।
ਐਤਕੀ ਸ਼ਲਗਮ ਕੌੜੀ ਆ।
ਬੀ ਦਾ ਫਰਕ ਹੋਣਾ। ਮਟਰ ਵੀ ਫਾਰਮ 'ਚ ਹੀ ਲੈਣ ਲੱਗੇ, ਨਵੇਂ ਮਟਰ ਲਾਏ ਸੀ ਉਹ ਵੀ ਥੋੜੇ ਥੋੜੇ ਉੱਗਣ ਲੱਗ ਗਏ। ਤੇ ਬਾਕੀ ਪਿੱਛੇ ਉਹ ਦੇਖੋ ਤੁਸੀਂ ਸਾਗ ਵਾਲੀ ਜਗ੍ਹਾ ਕਿਵੇਂ ਭਰੀ ਪਈ ਆ ਫੁੱਲਾਂ ਨਾਲ। ਇਹਨਾਂ ਨੇ ਤੇ ਸੌ ਵੀ ਲਿਖਿਆ ਵੀ ਹੋਊਗਾ, ਥੋੜੇ ਥੋੜੇ ਕਰਕੇ ਸੌ ਵੀ ਹੋਊਗਾ।
ਸੌ ਹੋਊਗਾ।
ਹੁਣ ਬੀਏ ਇੰਨਾ ਛੋਟਾ, ਕਮਾਲ ਦੀ ਗੱਲ, ਐਡੇ ਕਿ ਐਡੇ ਕੇ ਬੀ ਤੋਂ ਐਡੀ ਬੜੀ ਚੀਜ਼ ਬਣ ਜਾਂਦੀ ਆ।
ਲੈ ਹਰਦੀਪ। ਹੂੰ, ਚਲੋ ਵਾਹਿਗੁਰੂ ਹੁਣ ਉੱਗ ਜਿਓ ਭਾਈ, ਕਹਿੰਦੇ ਇੱਕ ਇੱਕ ਬੀਏ ਸਿੱਟਿਓ, ਹੁਣ ਨੇੜੇ ਸਿੱਟ ਦਾਂਗੇ।
ਹਾਂਜੀ, ਹਾਂ ਚਲੋ। ਹੂੰ,
ਇੱਧਰਲੀ ਵੱਟ ਤੇ ਫਿਰ
ਇੱਧਰਲੀ ਤੇ ਲਾ ਲਾ।
ਲੈਟਸ ਫਿਰ ਇੱਧਰ ਲਾਉਣਾ ਆ ਵੀ। ਜਿਵੇਂ ਬੀਟ ਚੁਕੰਦਰ ਲਾਈ ਸੀ ਬੀਟ ਰੂਟ, ਇਹ ਵੀ ਵਿੱਚ ਵਿੱਚ ਹੋਈ ਆ, ਵਿੱਚ ਵਿੱਚ ਨਹੀਂ ਹੋਈ।
ਹਾਂ
ਇਹ ਬੀਟ ਰੂਟ ਦੀ ਗੱਲ ਹੁੰਦੀ ਹੈ, ਇਹ ਖਰਾਬ ਨਹੀਂ ਹੁੰਦੀ, ਬਹੁਤ ਦੇਰ ਤੱਕ ਪਈ ਰਹਿੰਦੀ ਹੈ। ਪੱਟ ਕੇ ਆਪਾਂ ਰੱਖਦੇ ਹਾਂ, ਸਿਹਤ ਲਈ ਤਾਂ ਵਧੀਆ ਹੁੰਦੀ ਹੁੰਦੀ ਆ।
ਹਾਂ,
ਆਹ ਯਾਰ ਬਾਹਲੇ ਜ਼ਿਆਦੇ ਹੋਏ ਪਏ ਨੇ ਪੱਤੇ, ਹੱਦੋਂ ਵੱਧ ਪੱਤੇ ਹੋਏ ਪਏ ਨੇ ਸ਼ਲਗਮ ਵਾਲੇ ਤਾਂ, ਕਮਾਲ ਹੀ ਆ। ਟਮਾਟਰ ਇਹ ਵੀ ਉੱਗੇ, ਚਾਰ ਹੀ ਉੱਗੇ ਨੇ, ਪੱਚੀ ਕੇ ਦਾਣੇ ਸੀਗੇ।
ਬਾਕੀ ਪੱਟ ਕੇ ਲਾਏ ਨੇ ਹਲੇ ਤਾਂ ਇਹਨਾਂ ਚ।
ਅੱਛਾ
ਹਾਂ, ਉਹ ਪਰਲਾ ਵੀ ਪੱਟ ਕੇ ਲਾਇਆ, ਜਿਹੜਾ ਵਿਚਾਲੇ ਬੜਾ ਖੜਾ ਇਹ ਵੀ ਪੱਟ ਕੇ ਲਾਇਆ, ਜਿਹੜਾ ਕਾਰਨਰ ਤੇ ਆ ਜਿਹਨੂੰ ਫੁੱਲ ਆਉਣ ਲੱਗ ਗਏ ਇਹ ਵੀ ਪੱਟ ਕੇ ਲਾਇਆ।
ਅੱਛਾ ਜੀ, ਅੱਛਾ ਆ ਵੀ ਉਹੀ ਨੇ ਸ਼ਲਗਮਾਂ ਮੂਲੀਆਂ ਵਗੈਰਾ ਉਹ ਐਂਡ ਤੇ।
ਆਹ ਮੂਲੀਆਂ ਨੇ, ਉਹ ਸ਼ਲਗਮ ਆ।
ਸ਼ਲਗਮ ਦਾ ਯਾਰ ਬਾਹਲਾ ਪੱਤਾ ਵਾ, ਇੱਕੇ ਲੱਗਦੀ ਆ ਨਾ ਅੰਮੀ, ਜਦੋਂ ਤਿੰਨ ਚਾਰ ਲੱਗਣ ਆਲੂਆਂ ਵਾਂਗੂ, ਇੰਨੇ ਪੱਤਿਆਂ ਦਾ ਤਾਂ ਫਾਇਦਾ।
ਹੂੰ, ਹਾਂ ਇੱਕੇ।
ਇਹ ਮੈਂ ਆਨਲਾਈਨ ਹੀ ਮੰਗਾ ਲਏ ਸੀਗੇ ਵੀ, ਐਮਾਜ਼ੋਨ ਤੋਂ ਹੀ ਮੰਗਾ ਲਏ ਸੀਗੇ। ਮੈਂ ਕਿਹਾ ਦੇਖ ਲੈਂਦੇ ਆ। ਹੁਣ ਮੈਂ ਤਾਂ ਹੋਰ ਮੰਗਾਉਣ ਲੱਗਿਆ ਸੀ, ਘਰ ਦੇ ਕਹਿੰਦੇ ਬੱਸ ਕਰ, ਇੰਨੀ ਲੋੜ ਨਹੀਂ ਹੈਗੀ। ਇਹਦਾ ਸਾਨੂੰ ਬਹੁਤ ਉਹ ਆ ਵੀ ਅੰਜੀਰ ਵਾਲਾ, ਇਹ ਜ਼ਰੂਰ ਹੋ ਜਾਵੇ। ਇੱਧਰ ਵੀ ਡੈਡੀ ਨੇ ਗੋਭੀ ਗੋਭੀ ਪਤਾ ਨਹੀਂ ਕੀ ਕੁਛ ਪੱਟ ਕੇ ਲਾਤਾ। ਮਿਰਚਾਂ ਲਾਈਆਂ ਸੀ ਇੱਧਰ ਵੀ ਪਹਿਲਾਂ, ਜਿਹੜੀਆਂ ਮਿਰਚਾਂ ਸੀਗੀਆਂ ਦੋ ਰੋਆਂ, ਉਹ ਪੱਟ ਕੇ ਮੰਮੀ ਨੇ ਛੋਟੀਆਂ ਮਿਰਚਾਂ ਲਾਤੀਆਂ ਸੀ ਉਹ 'ਚ, ਮਤਲਬ ਕਿ ਨਵੀਂ ਪਨੀਰੀ ਲਾਤੀ। ਹੁਣ ਤਾਂ ਆ ਵੀ ਸੋਹਣਾ ਹੋ ਗਿਆ। ਪਹਿਲਾਂ ਤਾਂ ਇੰਨੀ ਵੀੜ ਹੋ ਗਈ ਸੀਗੀ ਲਸਣ ਦੇ ਵਿੱਚ, ਅਜੀਬ ਜਿਹਾ ਲੱਗਦਾ ਸੀ। ਮੈਨੂੰ ਲੱਗਦਾ ਡੈਡੀ ਨੇ ਇਹਦੀ ਵੱਟ ਤੇ ਵੀ ਬੀਜਤਾ। ਇਹਦੇ ਆਲੇ ਦੁਆਲੇ ਕੀ ਬੀਜਿਆ ਮੰਮੀ ਦਰਖਤ ਦੇ? ਇਹ ਡੈਡੀ ਪਤਾ ਨਹੀਂ ਕੀ ਹਰੇਕ ਜਗ੍ਹਾ ਛੱਡਦੇ ਨਹੀਂ ਹੈਗੇ।
ਹਾਂ, ਹਰੇਕ ਥਾਂ ਤੇ ਲਾ ਦਿੰਦੇ ਨੇ। ਹਾਂ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਫਿਰ ਕੁਝ ਬੀਜਿਆ ਹੋਇਆ ਕਿ ਨਹੀਂ। ਹੁਣ ਪਤਾ ਨਹੀਂ ਇੱਥੇ ਕੁਝ ਬੀਜਿਆ ਹੀ ਹੋਣਾ ਜਿਹੜਾ ਸੀ ਪੱਟ ਪੁੱਟ ਦਾ ਸਾਰਾ।
ਇਹ ਨਹੀਂ ਪਤਾ ਹੁੰਦਾ ਵੀ ਵੀ ਇਹ ਬੂਟੀ ਆ ਕਿ ਕੁਝ ਬੀਜਿਆ, ਇਹ ਵੀ ਨਹੀਂ ਪਤਾ ਹੁੰਦਾ ਕਈ ਵਾਰ।
ਹਾਂ,
ਅੱਜ ਮੈਂ ਪਿਆਜ਼ਾਂ ਦੇ ਵਿਚਾਲੇ ਵੀ ਡੈਡੀ ਨੇ ਇੱਕ ਇੱਕ ਰੋ
ਦੇਖ ਕੇ ਲੰਘ ਜਾਣਾ।
ਹੋਰ ਲਈ ਜਾਂਦੇ ਆ।
ਮੂਲੀਆਂ ਦੀ ਲਾਈ ਹੋਈ ਆ ਮੈਨੂੰ ਲੱਗਦਾ ਇਹਨਾਂ ਦੇ ਵਿਚਾਲੇ ਵੀ। ਆਹ ਲੈਟਸ ਦੇਖੋ ਕਿੰਨੀ ਸੋਹਣੀ ਹੋਣ ਲੱਗ ਗਈ, ਹੁਣ ਖਿੜਨ ਲੱਗੀ ਆ ਥੋੜੀ ਥੋੜੀ। ਅਸੀਂ ਪਹਿਲਾਂ ਅਰਲੀ ਲਾਤੀ ਸੀ, ਉਹ ਤੋਂ ਬਾਅਦ ਮੀਂਹ ਵੀ ਪੈ ਗਿਆ ਸੀਗਾ। ਇਹ ਨਵੰਬਰ 'ਚ ਹੀ ਲਾਵੇ ਠੰਡ ਜੀ 'ਚ। ਠੰਡ ਤਾਂ ਵੈਸੇ ਹਲੇ ਵੀ ਨਹੀਂ ਹੋਈ ਚੰਗੀ ਤਰ੍ਹਾਂ। ਮੌਸਮ ਕਿਹੋ ਜਿਹਾ ਪਿਆ, ਐਂ ਲੱਗਦਾ ਵੀ ਮੀਂਹ ਵਾਲਾ ਮੌਸਮ ਆ, ਪਰ ਹੈਗਾ ਹੀ ਹੁੰਦਾ ਧੂਏ ਵਾਲਾ ਮੌਸਮ। ਆਹ ਲੈਟਸ ਦਾ ਬੀਜ ਜਿਵੇਂ ਸੌਂਫ ਤੇ ਜੀਰਾ ਹੁੰਦਾ ਉਦਾਂ ਦੀ ਆ। ਆਹ ਵੱਟ ਤੇ ਹੁਣ ਇਹਨਾਂ ਨੂੰ ਬੀਜ ਦੇਣਾ। ਲਓ ਵੀ ਸ਼ਲਗਮ ਪੱਟ ਲਈ ਸ਼ਲਗਮ। ਐ
ਇਹ ਸ਼ਲਗਮ ਵਧੀਆ, ਇਹ ਵੀ ਹੋਰ ਆ ਦੇਖੋ ਹਰਦੀਪ, ਉਧਰਲੀਆਂ ਹੋਰ ਨੇ। ਹਾਂ, ਮਿੱਠੀ ਹੋ ਗਈ ਰਵੀ।
ਛੋਟੀ ਵਾਲੇ ਨਾ ਕਿ ਐਡੀ ਹੁੰਦੀ?
ਹੂੰ, ਤੇ ਬਾਹਲੀ ਬੜੀ ਹੋ ਗਈ, ਪੱਕ ਜਾਂਦੀ ਨੇ।
ਹਾਂ, ਪਰ ਬਾਹਲੀ ਵੱਡੀ ਆ, ਐਨੀ ਕੇ ਸਾਈਜ਼ ਠੀਕ ਆ।
ਹੂੰ।
ਫਰੈਸ਼ ਫਰੈਸ਼ ਪੱਟ ਕੇ ਖਾਓ। ਕਈ ਤਾਂ ਇਹਦੇ ਉਹ ਜਿਹੜੇ ਪੱਤੇ ਸਿੱਟੇ ਨੇ ਉਹ ਵੀ ਖਾ ਖਾ ਸਕਦੇ ਆ, ਮਤਲਬ ਕਿ ਹੋਣਗੇ ਨਾ ਉਹਨਾਂ 'ਚ ਵੀ ਤੱਤ ਤੁੱਤ ਕੁਛ ਨਾ ਕੁਛ ਤਾਂ ਹੋਊਗਾ ਹੀ।
ਹਾਂ, ਜਦੋਂ ਆਪਾਂ ਰੋਟੀਆਂ ਬਣਾਉਂਦੇ ਆ, ਰੋਜ਼ ਪਾਏ ਹੁੰਦੇ ਨੇ ਮੂਲੀਆਂ ਦੇ ਤੇ ਇਹਦੇ ਪੱਤੇ ਕੱਟ ਕੇ।
ਪਾ ਦੇ ਹੁੰਦੇ ਇਹਦੇ ਵੀ।
ਹਾਂ, ਇੰਨੀਆਂ ਚੁਰਚਰੀਆਂ ਤਾਂ ਹੀ ਹੁੰਦੀਆਂ ਨੇ ਉਹਨਾਂ ਨੂੰ।
ਹੂੰ, ਮੂਲੀਆਂ ਦੇ ਕਹਿੰਦੇ ਪੱਤੇ ਜੇ ਨਾਲ ਖਾਣੇ ਨੂੰ ਗੈਸ ਨਹੀਂ ਬਣਦੀ। ਮੈਂ ਮੂਲੀਆਂ ਦੇ ਖਾ ਕੇ ਉਹਨੂੰ ਪਰੌਂਠੇ ਖਾ ਕੇ ਗੈਸ ਬਣਦੀ ਹੈ ਪੱਤੇ ਕੇ।
ਜਿਵੇਂ ਸਾਗ 'ਚ ਮੂਲੀ ਪਾਉਂਦੇ ਆ, ਗੈਸ ਨਹੀਂ ਬਣਦੀ, ਤਾਂ ਹੀ ਹੁਣ ਨਹੀਂ ਅੱਗੇ ਗੈਸ ਹੀ ਬਣੀ ਰਹਿੰਦੀ ਸੀ।
ਹੂੰ, ਵੀ ਰੱਬ ਨੇ ਜਿਹੜੀ ਚੀਜ਼ ਦਿੱਤੀ ਆ ਉਹਦਾ ਕੋਈ ਨਾ ਕੋਈ ਫਾਇਦਾ ਹੀ ਆ।
ਉਹਦੇ ਬੈਨੀਫਿਟ ਹੈਗੇ ਹੀ ਨੇ।
ਕਮਾਲ ਦੀ ਚੀਜ਼ ਬਣਾਈ ਆ ਰੱਬ ਨੇ, ਕਿਵੇਂ ਇਹਦੇ ਵਿੱਚ ਉਹ ਚੀਜ਼ ਪਤਾ ਨਹੀਂ ਕਿੱਥੋਂ ਕੀ ਮਟੀਰੀਅਲ ਆ ਉਹ, ਕਿਵੇਂ ਉਹ ਵਿੱਚ ਪੈਦਾ ਹੋ ਗਿਆ ਪੱਤਿਆਂ ਦੇ ਵਿੱਚ। ਇਹਦੇ ਵਿੱਚ ਹਲੇ ਹੈ ਨਹੀਂ, ਇੱਕਦਮ ਆ ਜਾਣਾ। ਇਹ ਲੱਗ ਪੱਤੇ ਹੀ ਪੱਤੇ ਲੱਗਦੇ ਨੇ, ਪਰ ਹੌਲੀ ਹੌਲੀ ਸਾਰਿਆਂ ਦੇ ਵਿੱਚ ਗੋਭੀ ਨੇ ਜਨਮ ਲਈ ਜਾਣਾ। ਇਹਦੇ ਵਿੱਚ ਇੰਨਾ ਕੁ, ਇਹਦੇ ਵਿੱਚ ਉਹ ਜਮੇ ਹੀ ਨਿੱਕਾ ਜਿਹਾ ਵਾ। ਪੂਰਾ ਰੌਣਕ ਮੇਲਾ ਲੱਗਿਆ ਹੋਇਆ ਜੀ ਮੋਟਰ ਤੇ, ਕਣਕ ਬੀਜਣ ਦੀ ਤਿਆਰੀ। ਬੀਜ ਸੀਗਾ ਜਿਹੜਾ ਜੀ ਸਾਰਾ ਰਲਾ ਕੇ ਰੱਖਤਾ, ਤਿੰਨ ਤਰ੍ਹਾਂ ਦੇ ਬੀਜ ਸੀ I guess. ਤੇ ਥੱਲੇ ਰਿਓ ਰਲ ਰਿਹਾ ਵਾ। ਤੇ ਮੈਂ ਹੁਣ ਉੱਤੇ ਆਇਆ ਵਾ ਝਾੜੂ ਲਾਉਣ, ਡੈਡੀ ਦੇ ਪੱਤੇ ਬਹੁਤ ਹੋਏ ਪਏ ਨੇ, ਫਿਰ ਪੰਤਾਲਾ ਨਾ ਬੰਦ ਹੋ ਜਾਵੇ। ਮੌਸਮ ਅੱਜ ਬੜਾ ਖਤਰਨਾਕ ਜਿਹਾ, ਠੰਡਾ ਠੰਡਾ ਜਿਹਾ, ਠੰਡਾ ਵੀ ਨਹੀਂ ਹੈਗਾ, ਧੂਏ ਜਿਹਾ ਵਾਲਾ ਮੌਸਮ ਹੋਇਆ ਪਿਆ। ਛੱਤ ਕਲੀਨ ਕਰਤੀ ਜੀ, ਕਾਫੀ ਜ਼ਿਆਦਾ ਗੰਦ ਪਿਆ ਹੋਇਆ ਸੀ ਉੱਤੇ। ਤੇ ਇੱਧਰ ਹਾਂ ਸਵੇਰੇ ਜਿਹੜਾ ਕਣਕ ਦਾ ਬੀਜ ਰਲਾ ਕੇ ਰੱਖਿਆ ਇਹ ਪਿਆ ਵਾ ਤੇ ਅੰਦਰ ਪਿਆ ਵਾ। ਤੇ ਗੋਰਾ ਵੀਰਾ ਖਿੱਚੀ ਜਾਂਦਾ ਕੰਮ, ਤੇ ਇੱਧਰ ਡੈਡੀ ਹੋਣੀ ਰੇਹ ਰਲਾਉਣ ਲੱਗੇ ਹੋਏ ਨੇ। ਉਹ ਗਾਣਾ ਲਾਇਆ ਹੋਇਆ ਸੀ ਵੀਰੇ ਨੇ ਉੱਚੀ ਉੱਚੀ, ਸਾਡੀ ਨੂਣ ਦੀ ਡਲੀ ਪਤਾ ਨਹੀਂ, ਤੇ ਇੱਧਰ ਸਾਡੀ ਰੇਹ ਦੀਆਂ ਡਲੀਆਂ ਡਲੇ
ਮਿੱਤਰ ਪੰਜ ਕਰਕੇ ਦਿਖਾ ਫਿਰ
ਬਹੁਤ ਜ਼ਿਆਦਾ। ਇਹਦੇ ਵਿੱਚ ਹੀ ਪ੍ਰੋਬਲਮ ਆ ਰਹੀ ਹੈ, ਬਾਕੀ ਠੀਕ ਆ ਨਾ ਜੀ।
ਹੈ ਰਵੀ, ਜਿਹੜਾ ਸੋਲਾਂ ਸੋਲਾਂ ਉਹਦੀ ਉਹ ਡਲੀ ਦੀ ਪ੍ਰੋਬਲਮ ਆ ਰਹੀ ਹੈ।
ਹਾਂਜੀ ਹਾਂਜੀ, ਬਾਹਲੀ ਪ੍ਰੋਬਲਮ ਆ ਰਹੀ ਆ।
ਹੁਣ ਇੱਕ ਡਲੀ ਸੋਲਾਂ ਸੋਲਾਂ ਪਾਉਣੀ ਆ, ਇੱਕ ਡਾਈ ਪਾਉਣੀ ਆ, ਦਸ ਕਿਲੋ ਜਿੰਕ ਪਾਉਣੀ ਆ, ਹੈ ਤਾਂ ਰਲਾ ਕੇ ਰੌਲਾ ਪੈਂਦਾ।
ਹਾਂਜੀ ਹਾਂਜੀ,
ਇਹਦਾ ਡਲੀਓ ਬਹੁਤ ਆ, ਉਹ ਗੋਰਾ ਰੌਲਾ ਪਾਈ ਜਾਂਦਾ, ਮਸ਼ੀਨ 'ਚ ਫਸ ਜੂਗੀ।
ਬਾਹਲੀ ਡਲੀ ਆ।
ਹੁਣ ਗਰਾਰੀਆਂ ਬੰਦ ਹੋ ਗਈਆਂ ਅੱਜ ਕੱਲ੍ਹ, ਪਲੇਨ ਹੀ ਗਿਰਦੀ ਆ ਇਹ।
ਹੂੰ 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 ਹੂੰ
ਉਹ ਰਾਜੂ ਆਇਆ ਹੋਇਆ, ਦੇਖ ਚੱਕ ਦਾ ਥੈਲਾ ਚੱਕ ਬਈ।
ਚਕਾਵਾਂ
ਹਾਂ ਨਹੀਂ ਚੱਕ ਲੈਣਾ
ਹੁਣ ਤਾਂ ਚੱਕਣਾ ਪੈਣਾ, ਵੀਡੀਓ ਬਣਦੀ ਆ।
ਇਹ। ਹਾਂ
ਉਹ ਵਾਹ ਵੀ ਵਾਹ।
ਇਹ ਬੰਦਾ ਘਲਾਲ ਤੋਂ ਲਿਆਂਦਾ
ਹਾਂ, ਸਰਦਾਰ ਸਿੰਘ ਸਰਪੰਚ,
ਹੈ।
ਹਾਂ
ਗੱਲ ਸੁਣ,
ਸਰਪੰਚ ਪਿੰਡ ਦਾ ਘਲਾਲ।
ਹਾਂਜੀ,
ਕਿਹੜਾ ਅੰਬ ਤੋੜ ਕੇ ਲੈ ਗਿਆ ਆਪਣੇ, ਉੱਥੋਂ ਫੜ ਲਿਆ ਸੀ ਸਰਦਾਰ ਤੇ ਆਈ।
ਅੱਛਾ ਆਹੀ ਬੰਦਾ ਨਹੀਂ ਤੇ ਗੱਲ ਦਾ।
ਹਾਂ ਸਰਦਾਰ ਨਾਲ
ਉੱਤੇ ਚੜ ਕੇ ਉਹ ਸਾਨੂੰ ਲਿਆ ਨੀ ਭਾਈ ਅੰਬ, ਕਹੇ ਤੁਸੀਂ ਫਲਾਣੇ ਤਾਂ ਚੜਿਆ ਹੋਇਆ ਸੀ ਅੰਬ ਤੇ।
ਹਾਂ ਹਾਂ ਹੈ
ਉਹ ਚੱਕੀ ਵਾਲੀ, ਉਹ ਗੇਲੇ ਦੇ ਘਰ ਵਾਲੀ।
ਹਾਂ।
ਮੈਂ ਬਹੁਤ ਜ਼ਿਆਦਾ ਲੱਗੇ ਨੇ ਕਿ ਸਾਨੂੰ ਮਿਲਿਆ ਨੀ, ਮੈਂ ਲਿਆ ਦਾਂਗੇ। ਮੈਂ ਕਿਹਾ।
ਉਹਦਾ ਜਦ ਮੈਂ ਆਇਆ ਬਾਈ ਉਰੇ ਖੜਾ, ਇਹ ਉੱਥੋਂ ਭਰੀ ਆ ਹੋਵੇ। ਗੱਲ ਸੁਣ, ਮੈਨੂੰ ਦੇਖ ਕੇ ਅੰਬ ਨੂੰ ਚਿਪਕ ਗਿਆ ਸਾਲੇ ਨੂੰ ਵੀ ਕਰਿਆ ਕਰਿਆ ਮੇਰਾ ਪੁੱਤ ਆ ਜਾ ਫਿਰ ਖੁੰਝੇ ਲਾਈਏ।
ਹਾਂ।
ਇਹ ਮੁੰਡਾ ਲਿਆਂਦਾ ਖੋਖਰਾਂ ਤੋਂ। ਕਿਹਨੇ ਦਾ ਮੁੰਡਾ ਤੂੰ? ਗੁੱਜਰਾਂ ਦਾ?
ਹਾਂਜੀ।
ਕੀ ਨਾਂ ਆ ਤੇਰਾ?
ਇਮਤਿਆਜ਼।
ਇਮ
ਇਮਤਿਆਜ਼।
ਇਮਤਿਆਜ਼ ਅਲੀ।
ਇਮ ਤੇ ਉਹ ਬੋਲ ਕੇ ਦੱਸ।
ਇਮਤਿਆਜ਼ ਅਲੀ।
ਇਮਤਿਆਜ਼।
ਅਲੀ, ਹਾਂ ਠੀਕ ਆ।
ਇਹ ਪਹਿਲੀ ਗੇਰੀ ਆਪਣੇ ਕੋਲ ਆਇਆ।
ਅੱਛਾ,
ਇਹ ਹੀ ਇਹਦੇ ਬਾਪੂ ਨਾਲ ਆੜੀ ਆ, ਐਵੇਂ ਆ ਨਾ ਤੁਹਾਡੇ ਤੇਰੇ ਬਾਪੂ ਨਾਲ ਮੇਰੀ ਆੜੀ ਆ।
ਹਾਂਜੀ।
ਪਰਾਲੀ ਤੁਸੀਂ ਉਹ ਚੱਕਦੇ ਹੋ?
ਹਾਂਜੀ।
ਅੱਛਾ ਅੱਛਾ, ਉੱਚੀ ਬੋਲ, ਤੇਰੀ ਵੀਡੀਓ ਬਣਨੀ ਆ।
ਸਾਊ ਆ, ਬੋਲਦਾ ਘੱਟ ਆ ਮੁੰਡਾ।
ਤੂੰ ਇਹ ਦੱਸ ਵੀ ਸਭ ਤੋਂ ਪਰਾਲੀ ਕਿਹਦੀ ਵਧੀਆ
ਤੁਹਾਡੀ ਪਰਾਲੀ ਹੈ।
ਹੈ?
ਵੀਡੀਓ ਚ ਕਹਾ ਲਿਆ ਹੋਣਾ ਸੀ।
ਸਭ ਤੋਂ ਵਧੀਆ ਸਾਡੀ ਆ। ਕੀ ਕਹਿੰਦੇ ਹੁੰਦੇ ਨੇ ਸਾਰੇ ਗੁੱਜਰ
ਕਹਿੰਦੇ ਤੁਸੀਂ ਜਿਹੜੀ ਪਰਾਲੀ ਚੱਕਦੇ ਹੋ ਵਧੀਆ ਹੁੰਦੀ।
ਵੀ ਫੌਜੀ ਸਾਹਿਬ ਦੀ।
ਫੌਜੀ ਫੌਜੀ ਸਾਹਿਬ ਦੀ ਪਰਾਲੀ।
ਹਾਂ
ਤੇ ਡੈਡੀ ਉਹ ਵੀ ਦੱਸ ਦਿਓ ਜਿਹੜੀ ਤੁਸੀਂ ਮਿਸਟੇਕ ਕੀਤੀ ਆ, ਬਾਕੀਆਂ ਦੀਆਂ ਫੜ ਲੈਂਦੇ ਹੁੰਦੇ ਆ।
ਪੁੱਤ, ਮਿਸਟੇਕ ਦੀ ਗੱਲ ਕਾਹਦੀ ਆ, ਅੱਜ ਤਾਂ ਬਹੁਤ ਬੜਾ ਗੋਲ ਹੋ ਗਿਆ। ਆਪਣਾ ਰੇਹੂ ਪਿਆ ਸੀਗਾ ਘਲਾਲ ਪਾਪੇ ਕੋਲ, ਕਿਉਂ ਪਾਪੇ ਦੀ ਰੱਖ ਦਈਦਾ ਆਪਾਂ, ਪਾਪੇ ਨੂੰ ਵੀ ਲਿਆਂਦਾ ਸੀਗਾ।
ਹਾਂਜੀ
ਮੈਂ ਕੀ ਕਰਿਆ, ਲਿਆਉਣੇ ਸੀਗੇ ਛੱਤੀ ਥੈਲੇ, ਮੈਂ ਨੌ ਢਾਈ ਦੇ ਰੱਖ ਲਏ, ਨੌ ਸੋਲਾਂ ਸੋਲਾਂ ਦੇ ਰੱਖ ਲਏ।
ਹਾਂਜੀ।
ਮੈਂ ਕਿਹਾ ਜੀ ਹੋ ਗਿਆ ਬਈ ਸਾਡੇ ਕੋਲ ਇਹ ਹੋ ਗਿਆ ਉੱਨੀ ਕੁਇੰਟਲ ਤੇ ਸਾਡੇ ਕੋਲ ਡੇਢ ਕੁਇੰਟਲ ਆ ਸੈਲਫਰ ਆ, ਸਾਢੇ ਵੀਹ ਕੁਇੰਟਲ ਹੋ ਗਿਆ ਸਰ ਜਾਣਾ।
ਤੁਸੀਂ ਇੱਕ ਹੂੰ
ਜਦ ਮੈਂ ਉਰੇ ਆ ਕੇ ਟਰਾਲੀ ਦੇਖੀ, ਇਹ ਸਾਲਾ ਦਸ ਕਿੱਲਿਆਂ ਦਾ ਹੀ ਮਾਲ।
ਇਹ ਤੁਹਾਡੇ ਨਾਲ ਹੋ ਗਈ ਜਿਹੜੀ ਉਹਦੇ ਨਾਲ ਕੋਟ ਵਾਲੇ ਨਾਲ ਹੋਈ ਸੀ, ਉਹ ਕਹਿੰਦੇ ਪੰਜਾਹ ਕਿੱਲੋ ਦੀ ਬੋਰੀ ਗਿਣ ਗਿਆ ਸੀ ਉਹ।
ਉਹ ਜਿਹੜਾ
ਤੁਸੀਂ ਕੁਆਂਟਲ, ਉਹ ਤਾਂ ਫੇਰ ਪੰਜਾਹ, ਤੁਸੀਂ ਕੁਆਂਟਲ ਦੀ ਕਰ ਗਏ ਨਾ।
ਮੈਂ ਕਹਾ ਇਹਦਾ ਆਏ ਆ, ਜੇ ਕਿਤੇ ਦੁਕਾਨ ਤੋਂ ਦੂਰੋਂ ਲਿਆਂਦਾ ਹੁੰਦਾ ਫੇਰ ਔਖਾ ਸੀਗਾ।
ਹਾਂਜੀ।
ਚਲੋ ਹੁਣ ਤਾਂ ਟਰਾਲੀ ਲੈ ਕੇ ਜਾ ਰਹੇ ਆ ਆਪਾਂ, ਕਰਦੇ ਆ। ਨਹੀਂ ਐਡੀ ਬੜੀ ਮਿਸਟੇਕ, ਕੱਲ ਕੰਮ ਵੀ ਬਹੁਤ ਸੀਗਾ, ਬਿਜੀ ਸੀਗੇ, ਥੱਕ ਵੀ ਜਾਂਦੇ ਆ।
ਹੂੰ ਹੂੰ ਬਿਜ਼ੀ ਸੀਗੇ ਗੱਲ। ਹੂੰ ਹੋ ਗਈ।
ਗਲਤੀ ਮੰਨਣੀ ਜੇ ਹੋ ਗਈ, ਗਲਤੀ ਮੰਨ ਲੈਣੀ ਚਾਹੀਦੀ ਆ, ਅੜੀ ਨਹੀਂ ਕਰਨੀ ਚਾਹੀਦੀ।
ਹਾਂਜੀ ਹਾਂਜੀ, ਸਹੀ ਗੱਲ ਆ।
ਪਾਪਾ ਆਇਆ ਤੁਹਾਡਾ, ਮੈਂ ਕਿਹਾ ਮੁੱਕ ਗਿਆ, ਭੈਣ ਚੋਦ ਮੇਰੇ ਕੋਲ ਨਹੀਂ ਕਹਿੰਦਾ ਪੈਸੇ
ਬਾਬਾ ਜੀ ਟੌਰ ਕੱਢੀ ਫਿਰਦਾ ਸੀ, ਜੱਚਦਾ ਸੀ, ਟੌਰ ਕੱਢੀ ਫਿਰਦਾ ਸੀ ਬਸ।
ਹੈਂ। ਪਾਪੇ ਨੇ ਜਾਣਾ ਹੋਣਾ ਪੁੱਤ ਕਿਤੇ ਹੈਂ।
ਹਾਂ, ਜੱਚਦਾ ਸੀ ਬਾਬਾ ਪੂਰਾ।
ਹਾਂ ਬਸ ਸਾਡੇ ਹੋ ਗਏ, ਅਸੀਂ ਨਾਲ ਦੀ ਨਾਲ ਕਰੀ ਜਾਂਦੇ ਆ।
ਬ੍ਰੇਕਫਾਸਟ ਕਰ ਲਿਆ ਸੀ ਅਸੀਂ, ਹੁਣ ਬਸ ਲਾਈ ਜਾਂਦਾ।
ਬ੍ਰੇਕਫਾਸਟ ਮਿਸ ਮੇਥੇ ਵਾਲੀਆਂ ਰੋਟੀਆਂ, ਨਾਲ ਨੂੰ ਦਹੀਂ ਬੂੰਦੀ, ਅਚਾਰ, ਨਾਲ ਨੂੰ ਚਾਹ।
ਹੂੰ
ਪੁੱਤ ਘਰ ਕੱਟੀ ਇਹਨੂੰ ਲਿਆ ਥੈਲਾ ਕਿੰਨੇ ਹੀ ਪਏ ਨੇ। ਗੱਲ ਸੁਣ, ਆਪਣਾ ਤਾਂ ਰਲਾਈ ਤੇ ਪਿੱਛਾ ਛੁੱਟਣਾ ਹੈਂ, ਜਿੰਨਾ ਚਿਰ ਜਿੰਨਾ ਚਿਰ ਰਲਦਾ ਨਹੀਂ ਹੈ।
ਕਣਕ ਰਲਾਉਣ ਵਾਲਾ ਕੰਮ ਸੌਖਾ ਸੀ, ਇਹ ਔਖਾ ਥੋੜਾ ਜਿਹਾ।
ਇਹ ਜੇ ਡਲੀ ਨਾ ਆਵੇ,
ਇਹ ਫਿਰ ਹੈਗਾ ਵੀ ਦੁੱਗਣਾ।
ਹਾਂ ਦੁੱਗਣਾ ਵੀ ਆ, ਡਲੀ ਨਾ ਆਵੇ ਹੈਂ।
ਹਾਂ, ਫੇਰ ਸੌਖਾ, ਡਲੀ ਕਰਕੇ ਟਾਈਮ ਲੱਗ ਜਾਂਦਾ।
ਆ ਹੁਣ ਅਸੀਂ ਰਲਾਉਣ ਲੱਗੇ ਵੀ ਆਹ ਦੇਖ ਲੈ, ਉਧਰ ਉਹ ਕਹਿੰਦਾ ਉਹ ਨਿੰਮ ਦੇ ਪੱਤੇ ਆਈ ਜਾਂਦੇ ਨੇ, ਹੁਣ ਡੇਗ ਪੱਤ ਝੜ।
ਪੱਤੇ ਆਈ ਉਹ ਚੱਕਦੇ ਨਹੀਂ ਵਿੱਚ, ਇੱਕ ਤਾਂ ਪਤਾ ਹੀ ਨਹੀਂ ਲੱਗਦਾ ਗਿਰ ਜਾਂਦਾ।
ਹਾਂ ਉਹ ਆਪਾਂ ਤਾਂ ਚੱਕ ਲੈਂਦੇ ਆ, ਕਈ ਵਾਰੀ ਇਹ ਲਾਪਰਵਾਹੀ ਕਰ ਜਾਂਦੇ ਨੇ, ਉਹ ਰੌਲਾ ਪਾਉਂਦਾ ਉਹ ਪੱਤੇ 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 ਹੈਂ।
ਹੂੰ
ਆ ਦੇਖ ਭਾਈ, ਦੋ ਕੰਮ ਨੇ, ਨਾਲੇ ਥੈਲੇ ਭਰਦੇ ਆ
ਇੱਧਰ ਆਉਣਾ ਮੈਨੂੰ ਲੱਗਦਾ ਹੌਲੀ ਹੌਲੀ ਐਂਡ ਤੱਕ ਥੱਲੇ ਹੀ ਭਰ ਜਾਣਾ, ਥ ਡਲਿਆਂ ਦਾ ਥੱਲੇ ਹੀ ਭਰ ਜਾਣਾ।
ਹੈਂ।
ਨਹੀਂ, ਇਹਨੂੰ ਕੁੱਟ ਕੇ ਵੀ ਛੱਟਾ ਦੇ ਦਾਂਗੇ ਮੂਹਰੇ ਰੂਟਾਵੀਟਰ ਦੇ, ਉਹਨੇ ਸਾਲਿਆ ਕਰ ਦੂ ਲੋਟ ਇਹਨੂੰ।
ਹਾਂਜੀ ਹਾਂਜੀ।
ਤੁਸੀਂ ਕਹਿੰਦੇ ਅਸੀਂ ਬਿਨਾਂ ਖਾਦ ਤੋਂ ਖੇਤੀ ਕਰਨੀ, ਦੇਖਿਆ ਖੇਤੀ ਕਿੰਨੀ ਔਖੀ ਆ।
ਨਹੀਂ, ਮੈਂ ਤਾਂ ਕਿਹਾ ਨਹੀਂ ਕੁਛ।
ਹਾਂ, ਅਸੀਂ ਪੂਰੇ ਐਂ ਕਰਨੀ ਆ ਖੇਤੀ, ਖੇਤੀ ਬਹੁਤ ਔਖੀ ਆ, ਤੇਰੇ ਸਾਹਮਣੇ ਆ। ਪਾਪਾ ਪੰਜ ਵਜੇ ਟਰਾਲੀ ਕਢਾ ਗਿਆ, ਮੈਂ ਉਰੇ ਆਇਆ, ਪਾਪਾ ਬੈਠਾ ਸੀਗਾ।
ਹੂੰ ਹੂੰ।
ਜਦੀ ਮੋਟਰਸਾਈਕਲ ਲੈ ਗਿਆ, ਉਹਨਾਂ ਨੇ ਗੋਭੀ ਵੱਢਣੀ ਸੀਗੀ।
ਅੱਛਾ।
ਹਾਂ, ਫਿਰ ਬੰਦਾ ਛੱਡ ਕੇ ਗਿਆ। ਇੱਕ ਛੱਟ ਪੂਜਾ ਚੱਲਦੀ ਆ, ਸੱਠ ਬਿਹਾਰ ਆ ਭਾਈਆਂ ਦੀ, ਉਹ ਉਹਨਾਂ ਦੇ ਕਰਕੇ ਜਿਹੜੇ ਕਰੇ ਸੀਗੇ ਸਾਰੀ ਛੁੱਟੀ ਕਰਕੇ ਤਿੰਨ ਬੰਦੇ।
ਛੱਟ ਛੱਟ। ਹਾਂਜੀ। ਆਹੋ।
ਬੰਦਾ ਤਾਂ ਰੱਖਣਾ ਪੈਂਦਾ ਆ ਰਲਾਉਣ ਵਾਸਤੇ, ਵੀ ਰਲਾਉਣ ਵਾਸਤੇ ਆ ਰਿਓ।
ਹੂੰ ਹੂੰ ਹੂੰ।
ਜੇ ਡਾਈ ਮਿਲਦਾ ਹੋਵੇ ਫਿਰ ਤਾਂ ਬਹੁਤ, ਡਾਈ ਤਾਂ ਬਹੁਤ ਵਧੀਆ,
ਅੱਜ ਤਾਂ ਇਮਤਿਆਜ਼ ਨੇ ਕੰਮ ਸਾਰਤਾ।
ਇਹਨੇ ਤਾਂ ਸਾਰਤਾ। ਹਾਂ, ਇਹਨੂੰ ਕੱਲ੍ਹ ਨੂੰ ਵੀ ਮੈਂ ਸਿਫਾਰਿਸ਼ ਕਰੀ ਆ ਵੀ ਮੇਰੇ ਕੱਲ੍ਹ ਨੂੰ ਵੀ ਲਵਾ ਦੇ।
ਹੂੰ। ਅੱਛਾ ਜੀ। ਕੱਲ੍ਹ ਨੂੰ ਅਸਲ ਸਾਡਾ ਜਾਣ ਦਾ ਪਲਾਨ ਬਣਿਆ ਹੋਇਆ ਸੀ ਕਿਤੇ।
ਆਪਾਂ ਤਾਂ ਕੰਮ ਕੋਈ ਜ਼ਰੂਰੀ ਨਹੀਂ ਹੈਗਾ, ਟੂਰ ਜ਼ਰੂਰੀ ਨੇ।
ਉਹ
ਜੇ ਕਹਾਂਗੇ ਤਾਂ ਨੋਹ ਰੁੱਸ ਜੂ, ਮਾਂ ਰੁੱਸ ਜੂ ਤੇਰੀ, ਵੀ ਮੇਰੀ ਨੋਹ ਨੂੰ ਰੋਕ ਲਿਆ।
ਨਹੀਂ, ਮੈਂ ਤਾਂ ਮੈਂ ਤਾਂ ਮੈਂ ਤਾਂ ਜਾਣਾ ਕਿਤੇ ਕੁਛ, ਮੈਨੂੰ ਤਾਂ ਫਰਕ ਨਹੀਂ ਪੈਂਦਾ, ਜਾਓ ਨਾ ਜਾਓ। ਮੰਮੀ ਕਹਿੰਦੇ ਜਾ ਆਓ ਹੁਣ ਪਾਠ ਤੇ ਭੋਗ ਆ।
ਹਾਂ ਹਾਂ, ਨਹੀਂ ਮੰਮੀ ਰੁੱਸ ਜੂਗੀ। ਜੇ ਮੈਂ ਕਹਿ ਵੀ ਦੇਵਾਂ ਦੁਪਹਿਰ ਤੋਂ ਬਾਅਦ ਚਲੇ ਜਾਇਓ, ਫੇਰ ਹੋ ਜੂਗਾ। ਜੇ ਰੋਟੀ ਖਾਣੀ ਆ ਤਾਂ ਬਸ ਮੂੰਹ ਬੰਦ ਹੈਂ।
ਹਨੇਰਾ ਹੋ ਜਾਂਦਾ, ਹਨੇਰਾ ਹੋ ਜਾਂਦਾ, ਹਨੇਰਾ ਹੋ ਜਾਂਦਾ।
ਹਾਂ, ਟ੍ਰੈਫਿਕ ਬਹੁਤ, ਨਾਲੇ ਸਾਡੇ ਦੇਸ਼ 'ਚ ਇਹ ਨਹੀਂ ਪਤਾ ਵੀ ਕਿੱਥੇ ਰਾਹ ਹੈਂ।
ਨਹੀਂ, ਪਹਿਲਾਂ ਜਾਣਾ ਡੈਡੀ ਕਿਸੇ ਦੇ ਰਾਸਤੇ 'ਚ ਜਾਣਾ ਕਿਸੇ ਦੇ, ਉਹ ਉਹਨਾਂ ਨੂੰ ਸੈਟਰਡੇ ਸੰਡੇ ਛੁੱਟੀ ਹੁੰਦੀ ਆ ਉਹਨਾਂ ਨੂੰ।
ਨਾ ਜੇ ਜਾਣਾ, ਜੇ ਜਾਣਾ ਚਾਹੀਦਾ ਪੁੱਤ ਟਾਈਮ ਸਿਰ ਜਾਣਾ ਚਾਹੀਦਾ।
ਹਾਂ, ਤਾਂ ਹੀ ਸਵੇਰੇ ਤੁਰਾਂਗੇ ਸਾਜਰੇ।
ਹਾਂ ਰਾਜੂ ਲੈ ਜਾ, ਲੈ ਜਾ ਫਟਾਫਟ, ਤੇਰਾ ਕੰਮ ਪਿੱਛੇ ਆ ਸਭ ਸੇ।
ਇਹ 'ਚ ਹੁੰਦੀ ਆ ਰੋੜੀਆਂ ਨਾ।
ਹਾਂ
ਲਓ ਵੀ, ਆਹ ਡਲੇ ਹੀ ਨਿਕਲਦੇ ਨੇ, ਕਿੰਨੇ ਡਲੇ ਨਿਕਲ, ਇਹ ਜਿਵੇਂ ਸ਼ੱਕਰ 'ਚ ਗੁੜ ਪਾਇਆ ਹੁੰਦਾ।
ਹਾਂ ਆ ਲੈ ਪੁੱਤ ਮੇਰੇ, ਕੀ ਕਰੂਗਾ ਬੰਦਾ ਹੈ? ਐਂ ਬੱਬੂ ਮਾਨ ਕਹਿੰਦਾ ਵੀ ਜੱਟ ਦੀ।
ਜੂਨਪੁਰੀ।
ਹਾਂ, ਕੱਲ ਦਾਣਾ ਮੰਡੀ ਗਾਣਾ ਗਾਉਂਦਾ ਸੀਗਾ, ਮੈਂ ਕੀ ਗੱਲ ਕਹਿੰਦਾ, ਬੱਬੂ ਮਾਨ ਸਹੀ ਕਹਿੰਦਾ। ਹੁਣ ਦੇਖ ਲੈ, ਆਹ ਨਿਰਾ ਹੀ ਪਾਊਡਰ ਆ, ਹੈਂ, ਦਾਣਾ ਹੈ ਹੀ ਨਹੀਂ।
ਹੂੰ।
ਇਹਨੇ ਪਹਿਲਾਂ ਗਿਰ ਜਾਣਾ, ਦਾਣੇ ਨੇ ਮਗਰੋਂ ਕਿਰਨਾ, ਉਹ ਰਿਓ ਘਟ ਜਾਣਾ।
ਹਾਂਜੀ। ਹੂੰ।
ਆਹ ਦੇਖ ਲੈ ਹੈਂ।
ਇਹ ਪਿੱਛੋਂ ਹੀ ਕੋਈ ਮਿਸਟੇਕ ਹੋਈ ਲੱਗਦੀ ਆ ਮਾੜੀ ਮੋਟੀ, ਪਿੱਛੋਂ ਹੀ ਕੋਈ ਮਿਸਟੇਕ ਹੋਈ ਲੱਗਦੀ।
ਨਹੀਂ, ਉਹ ਕਹਿੰਦੇ ਨੇ ਸਾਡਾ ਨਿਕਲੇ ਜਿਵੇਂ ਮਰਜ਼ੀ ਹੋਵੇ
ਹੂੰ, ਉਹਨਾਂ ਨੂੰ ਪਤਾ ਵੀ ਲੈਣਾ ਹੀ ਲੈਣਾ, ਮਜਬੂਰੀ ਆ।
ਹੈਂ।
ਉਹਨਾਂ ਨੂੰ ਪਤਾ ਵੀ ਲੈਣਾ ਹੀ ਲੈਣਾ,
ਹਾਂ, ਥੈਲੇ ਬੰਦ 'ਚ ਕੀ ਪਤਾ ਲੱਗਦਾ।
ਮਜਬੂਰੀ ਇਹ ਆ।
ਹਾਂ, ਨਾ ਆਪਾਂ ਥੈਲਾ ਜੋਖਦੇ ਆ, ਆਪਣੀ ਸਾਰੀ ਚੀਜ਼ ਜੋਖੀ ਜਾਂਦੀ ਆ। ਆਪਾਂ ਖਾਲ ਚੱਕਣੀ ਹੋਵੇ, ਰਿਓ ਚੱਕਣਾ ਹੋਵੇ, ਪੁੱਤ ਭੰਨਣਾ ਲੇਟ ਹੋ ਜਾਂਗੇ, ਫੇਰ ਬਾਅਦ ਚ ਭੰਨਾ ਗਿਆ। ਦੇਖ
ਆਹੋ, ਬਾਅਦ 'ਚ ਹੋ ਜਾਣੀਆਂ।
ਹੈ ਨਾ ਵੀ ਅੱਜ ਤੂੰ ਅਗਲਾ ਕਹਿੰਦਾ ਹੋਣਾ ਵੀ ਫੌਜੀ ਸਾਹਿਬ ਉਹਨੇ ਝੂਠ ਬੋਲਦੇ ਨੇ, ਹੈਂ, ਦੇ ਕਿੱਡੇ ਕਿੱਡੇ ਡਲੇ ਨੇ।
ਹਾਂਜੀ। ਹੂੰ।
ਕੋਈ ਕੋਈ ਥੈਲਾ ਵਧੀਆ। ਹੁਣ ਜੇ ਮਸ਼ੀਨ ਵਾਲੇ ਨਾਲ ਮਾਲਕ ਇਕੱਲਾ ਹੀ ਹੋਵੇ, ਉਹ ਇਹ ਚੁਗੂਗਾ ਕਿ ਦਾਣੇ ਪਾਊਗਾ ਜਾਂ ਕੀ ਕਰੂਗਾ?
ਹਾਂਜੀ।
ਦੇਖ ਲਾ, ਆਪੋ ਆਪਣੇ ਕੰਮਾਂ ਤੇ ਲੱਗੇ ਹੋਏ ਨੇ। ਹੈਂ, ਕੱਲ੍ਹ ਨੂੰ ਆਪਾਂ ਨੇ ਸਪਰੇਅ ਵੀ ਕਰਾਉਣੀ ਆ।
ਅੱਛਾ ਜੀ।
ਉਹ ਜਿਹੜਾ ਆਉਣਾ ਕੀ ਕਹਿੰਦੇ ਨੇ, ਚਾਰ ਟਾਇਰਾਂ ਵਾਲਾ ਪਤਲਾ ਜਿਹਾ ਕੀ,
ਉਹ ਜਿਹੜਾ ਉਹ ਸੜਕ ਤੇ ਜਾਂਦਾ ਦੇਖਿਆ ਮੈਂ ਕਈ ਵਾਰ।
ਕਈ ਤਾਂ ਉਹਨੂੰ ਕੀੜਾ ਕਹਿ ਦਿੰਦੇ ਨੇ, ਕਈ ਘੋੜਾ ਕਹਿ।
ਕਈ ਘੋੜਾ ਕਹਿ ਦਿੰਦੇ ਨੇ, ਕੋਈ ਜਹਾਜ਼, ਕੋਈ ਜਹਾਜ਼ ਕਹਿ ਦਿੰਦਾ।
ਹੈਂ, ਤਾਂ ਹੀ ਜੰਗ ਜੰਗ ਪੱਧਰ ਤੇ ਕੰਮ ਚੱਲਦਾ।
ਹੂੰ।
ਵੱਟਾਂ ਪਵਾਤੀਆਂ ਸੀਗੀਆਂ ਕੱਲ੍ਹ ਮੈਂ, ਬਈ ਕੱਲ੍ਹ ਨੂੰ ਉਹਨਾਂ ਨੇ ਸਪਰੇਅ ਕਰਕੇ
ਹਾਂਜੀ। ਉਹ ਬਹੁਤ ਛੇਤੀ ਕਰਦੇ ਨੇ ਡੈਡੀ।
ਫਿਰ ਪੁੱਤ ਗੋਡੇ ਵੀ ਦਿਖਾਉਣੇ ਨੇ। ਹੈਂ, ਰਾਤ ਤੇਰੀ ਮੰਮੀ ਗੁੱਸੇ ਹੁੰਦੀ, ਕਹਿੰਦੀ ਗੋਡੇ ਨਹੀਂ ਦਿਖਾਉਂਦੇ। ਮੈਂ ਵੀ ਹੁਣ ਮੈਂ ਫਿਰ ਵੀਹ ਦਿਨ ਹੀ ਪਾਣੀ ਲਾਉਣਾ ਇਹਨੂੰ, ਫਿਰ ਵਿਹਲੇ ਆ ਵੀਹ ਦਿਨ, ਵੀਹ ਦਿਨ ਗੋਡਿਆਂ ਦਾ ਹੀ ਤੇ।
ਹੂੰ ਹੂੰ। ਹਾਂਜੀ। ਚਲੋ ਕਣਕ ਚੱਲ ਜੀਰੀ ਨਾਲ ਫਿਰ ਵੀ ਥੋੜਾ ਰਿਲੈਕਸ ਹੁੰਦਾ ਬੰਦਾ।
ਹੈਂ,
ਕਣਕ ਚੱਲ ਜੀਰੀ ਨਾਲ ਫਿਰ ਵੀ ਥੋੜਾ ਜਿਹਾ ਰਿਲੈਕਸ ਹੁੰਦਾ, ਜੀਰੀ ਜ਼ਿਆਦਾ ਬਿਜ਼ੀ ਹੁੰਦੀ ਆ।
ਹਾਂ ਲੈ ਪੁੱਤਰਾ, ਕਾਹਨੂੰ ਬੀਜੀ ਆ, ਸੌ ਪਾਸੇ ਕੰਮ ਨਿਕਲਿਆ ਆਉਂਦਾ।
ਨਹੀਂ, ਉਹ ਤਾਂ ਹੈ ਵੀ ਐ ਫਸਲ ਦੀ ਗੱਲ ਕਰਦੇ ਆਪਾਂ ਤਾਂ।
ਜਿਹੜੀ ਫਿਰ ਪੈਸੇ ਵੀ ਵੱਧ ਦੇ ਕੇ ਜਾਂਦੀ ਆ, ਕਣਕ ਘੱਟ ਦੇ।
<laughs>
ਕਣਕ ਨੂੰ ਅੱਗ ਲੱਗਣ ਦਾ ਡਰ ਆ।
ਹਾਂ, ਜੀਰੀ ਦੇ ਹੋਰ ਫਾਇਦੇ ਨੇ।
ਹੈਂ, ਹਾਂ।